ਸਟਾਰਟ। ਪਿਛਲੇ ਦਿਨੀਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ 3 ਦਿਨਾਂ ਸ੍ਰੀਲੰਕਾ ਦੀ ਯਾਤਰਾ ਸੁਖਦ ਪ੍ਰਭਾਵਾਂ ਵਾਲੀ ਰਹੀ ਹੈ। ਉਹਨਾਂ ਨੂੰ ਉੱਥੇ ਸਰਬਉੱਚ ਨਾਗਰਿਕ ਸਨਮਾਨ ਨਾਲ ਨਿਵਾਜਿਆ ਗਿਆ ਹੈ। ਡੰਡੀ। ਇਸ ਦੇ ਨਾਲ ਹੀ ਕਈ ਅਹਿਮ ਖੇਤਰਾਂ ਵਿੱਚ ਸਮਝੌਤੇ ਵੀ ਕੀਤੇ ਗਏ ਹਨ। ਡੰਡੀ। ਸ੍ਰੀਲੰਕਾ ਦੇ ਰਾਸ਼ਟਰਪਤੀ ਅਨੁਰਾ ਕੁਮਾਰਾ ਦਿਸਾਨਾਇਕਾ ਵੱਲੋਂ ਸਪਸ਼ਟ ਸ਼ਬਦਾਂ ਵਿੱਚ ਕਹਿਣਾ ਕਿ ਸ੍ਰੀਲੰਕਾ ਦੀ ਧਰਤੀ ਦੀ ਭਾਰਤ ਦੇ ਖਿਲਾਫ ਵਰਤੋਂ ਨਹੀਂ ਹੋਣ ਦਿੱਤੀ ਜਾਵੇਗੀ, ਵਿਸ਼ੇਸ਼ ਅਹਿਮੀਅਤ ਰੱਖਦਾ ਹੈ। ਡੰਡੀ। ਸ੍ਰੀਲੰਕਾ ਵਿੱਚ 23 ਸਤੰਬਰ 2024 ਵਿੱਚ ਨਵੀਂ ਸਰਕਾਰ ਦੇ ਹੋਂਦ ਵਿੱਚ ਆਉਣ ਤੋਂ ਬਾਅਦ ਇਹ ਖਦਸ਼ਾ ਜ਼ਰੂਰ ਪੈਦਾ ਹੋਇਆ ਸੀ ਕਿ ਉਹਨਾਂ ਦੀ ਸਰਕਾਰ ਵਿਚਾਰਧਾਰਕ ਤੌਰ ਉੱਤੇ ਵੱਖਰੇ ਰਸਤੇ ਉੱਤੇ ਚੱਲਦੀ ਹੋਈ ਭਾਰਤ ਨਾਲ ਦੂਰੀ ਬਣਾ ਕੇ ਰੱਖੇਗੀ, ਪਰ ਦੋਹਾਂ ਦੇਸ਼ਾਂ ਦੇ ਪਿਛਲੇ ਲੰਮੇ ਸਮੇਂ ਤੋਂ ਚੱਲਦੇ ਆ ਰਹੇ ਸਬੰਧਾਂ ਨੂੰ ਵੇਖਦਿਆਂ ਹੋਇਆਂ ਸ੍ਰੀਲੰਕਾ ਦੀ ਨਵੀਂ ਸਰਕਾਰ ਨੇ ਆਪਣੀ ਭਾਰਤ ਪ੍ਰਤੀ ਨੀਤੀ ਵਿੱਚ ਤਬਦੀਲੀ ਜ਼ਰੂਰ ਕੀਤੀ ਹੈ। ਡੰਡੀ। ਇਸ ਦਾ ਇੱਕ ਕਾਰਨ ਇਹ ਵੀ ਕਿਹਾ ਜਾ ਸਕਦਾ ਹੈ ਕਿ ਸ੍ਰੀਲੰਕਾ ਵਿੱਚ ਸਾਲ 2022 ਦੇ ਆਰਥਿਕ ਸੰਕਟ ਸਮੇਂ ਭਾਰਤ ਨੇ ਤੁਰੰਤ ਉਸ ਦੀ ਮਦਦ ਕੀਤੀ ਸੀ। ਡੰਡੀ। ਉਸ ਸਮੇਂ ਭਾਰਤ ਨੇ 34,330 ਕਰੋੜ ਰੁਪਏ ਭਾਵ 4 ਬਿਲੀਅਨ ਡਾਲਰ ਦਾ ਉਸ ਨੂੰ ਕਰਜ਼ਾ ਹੀ ਨਹੀਂ ਸੀ ਦਿੱਤਾ, ਸਗੋਂ ਵੱਡੀ ਪੱਧਰ ਉੱਤੇ ਹਰ ਤਰ੍ਹਾਂ ਦੀ ਖਾਦ ਖੁਰਾਕ ਭੇਜ ਕੇ ਵੀ ਉਸ ਦੀ ਮਦਦ ਕੀਤੀ ਸੀ। ਡੰਡੀ। ਬਿਨਾਂ ਸ਼ੱਕ ਚੀਨ ਹਿੰਦ ਮਹਾਸਾਗਰ ਵਿੱਚ ਆਪਣੀਆਂ ਵਿਸਥਾਰਵਾਦੀ ਨੀਤੀਆਂ ਨੂੰ ਅਮਲ ਵਿੱਚ ਲਿਆਉਣ ਲਈ ਤਤਪਰ ਹੈ। ਡੰਡੀ। ਚੀਨ ਨੇ ਸ੍ਰੀਲੰਕਾ ਨਾਲ ਵੀ ਇੱਕ ਸਮਝੌਤੇ ਅਧੀਨ ਉੱਥੋਂ ਦੇ ਦੱਖਣੀ ਸ਼ਹਿਰ ਹੰਬਨਟੋਟਾ ਵਿੱਚ ਤੇਲ ਰਿਫਾਈਨਰੀ ਲਗਾਈ ਹੈ। ਪਰ ਦਿਸਾਨਾਇਕੇ ਦੀ ਸਰਕਾਰ ਬਣਨ ਉੱਤੇ ਉਸ ਨੇ ਭਾਰਤ ਦੇ ਸ੍ਰੀਲੰਕਾ ਸੰਬੰਧੀ ਪੈਦਾ ਹੋਏ ਖਦਸ਼ਿਆਂ ਨੂੰ ਦੂਰ ਕਰ ਦਿੱਤਾ ਹੈ। ਡੰਡੀ। ਰਾਸ਼ਟਰਪਤੀ ਦੇ ਤੌਰ ਉੱਤੇ ਉਸ ਦੀ ਸਭ ਤੋਂ ਪਹਿਲੀ ਭਾਰਤ ਯਾਤਰਾ ਨੇ ਹੀ ਮਿੱਤਰਤਾ ਅਤੇ ਸਹਿਯੋਗ ਦੀ ਭਾਵਨਾ ਦਾ ਪ੍ਰਗਟਾਵਾ ਕੀਤਾ ਸੀ। ਡੰਡੀ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਸਭ ਤੋਂ ਪਹਿਲਾਂ ਉੱਥੋਂ ਦੀ ਯਾਤਰਾ ਕਰਨ ਦਾ ਵੀ ਉਹਨਾਂ ਵੱਲੋਂ ਸੱਦਾ ਦਿੱਤਾ ਗਿਆ ਸੀ। ਡੰਡੀ। ਇਸ ਯਾਤਰਾ ਦੌਰਾਨ ਜੋ ਪ੍ਰਭਾਵ ਬਣਿਆ, ਉਸ ਤੋਂ ਸਾਫ਼ ਜ਼ਾਹਿਰ ਹੁੰਦਾ ਹੈ ਕਿ ਸ੍ਰੀਲੰਕਾ ਭਾਰਤ ਨਾਲ ਹੀ ਪਹਿਲ ਦੇ ਆਧਾਰ ਉੱਤੇ ਸਹਿਯੋਗ ਚਾਹੁੰਦਾ ਹੈ। ਡੰਡੀ। ਖਾਸ ਤੌਰ ਉੱਤੇ ਰੱਖਿਆ ਦੇ ਖੇਤਰ ਵਿੱਚ ਦੋਹਾਂ ਦੇਸ਼ਾਂ ਵਿੱਚ ਸਮਝੌਤਾ ਵੱਡਾ ਮਹੱਤਵ ਰੱਖਦਾ ਹੈ। ਡੰਡੀ। ਇਸ ਸਮਝੌਤੇ ਵਿੱਚ ਦੋਹਾਂ ਦੇਸ਼ਾਂ ਦੀਆਂ ਫੌਜਾਂ ਦੇ ਯੁੱਧ ਅਭਿਆਸ ਵੀ ਸ਼ਾਮਿਲ ਹਨ ਅਤੇ ਇਸ ਦੇ ਨਾਲ ਹੀ ਦੋਹਾਂ ਵੱਲੋਂ ਹਥਿਆਰਾਂ ਦੇ ਉਤਪਾਦਨ ਵਿੱਚ ਵੀ ਸਹਿਯੋਗ ਕੀਤਾ ਜਾਏਗਾ। ਡੰਡੀ। ਇਸੇ ਲੜੀ ਵਿੱਚ ਹੀ ਊਰਜਾ ਸਮਝੌਤਾ ਕੀਤਾ ਗਿਆ ਹੈ। ਡੰਡੀ। ਸ੍ਰੀਲੰਕਾ ਪੈਟਰੋਲੀਅਮ ਪਦਾਰਥਾਂ ਸੰਬੰਧੀ ਪੂਰੀ ਤਰ੍ਹਾਂ ਹੋਰ ਦੇਸ਼ਾਂ ਉੱਤੇ ਨਿਰਭਰ ਹੈ। ਡੰਡੀ। ਹੁਣ ਊਰਜਾ ਦੇ ਖੇਤਰ ਵਿੱਚ ਸ੍ਰੀਲੰਕਾ ਸੰਯੁਕਤ ਅਰਬ ਅਮੀਰਾਤ ਵੱਲੋਂ ਆਪਸੀ ਸਹਿਯੋਗ ਨਾਲ ਉੱਥੋਂ ਦੇ ਵੱਡੇ ਸ਼ਹਿਰ ਤ੍ਰਿਨਕੋਮਲੀ ਵਿੱਚ ਊਰਜਾ ਉਤਪਾਦਨ ਕੇਂਦਰ ਬਣਾਉਣਾ ਜਿੱਥੇ ਤਿੰਨਾਂ ਦੇਸ਼ਾਂ ਦੀ ਵੱਡੀ ਛਲਾਂਗ ਹੈ। ਸਟਾਪ।